ਆ ਬਦਲਾਅ ਲਿਆਏ, ਕਹਿੰਦੇ ਬਦਲਾਅ। ਇੱਕ ਤਾਂ ਮੈਂ ਦੇਖਿਆ ਆਪਣੀ ਕੌਮ ਨੂੰ, ਜਿਹੜਾ ਵੀ ਆਉਂਦਾ ਆਪਾਂ ਸੋਚਦੇ ਸਮਝਦੇ ਨਹੀਂ ਕਿ ਉਹ ਹੈ ਕੌਣ, ਪਿਛੋਕੜ ਕੌਣ ਹੈ, ਉਹਨੇ ਕਰਨਾ ਕੀ ਹੈ। ਨਹੀਂ, ਉਹਨੂੰ ਉਹਦੇ ਮਗਰ ਲੱਗ ਜਾਂਦੇ ਆ। ਜਿਹੜੇ ਆਪਣੇ ਆ ਉਹਨਾਂ ਨੂੰ ਆਪਾਂ ਭੁੱਲ ਜਾਂਦੇ ਆ। ਰੋਜ਼ ਤੁਸੀਂ ਅਰਦਾਸ ਕੀ ਕਰਦੇ ਆ? ਰਾਜ ਕਰੇਗਾ ਖਾਲਸਾ, ਤੇ ਰਾਜ ਦੇਤਾ ਤੁਸੀਂ ਦਿੱਲੀ ਵਾਲੇ ਕੇਜਰੀਵਾਲ ਨੂੰ। ਖਾਲਸੇ ਦਾ ਕਿੱਥੇ ਰਾਜ ਰਿਹਾ? ਆ ਪੰਜ ਸੱਤ ਬੰਦੇ ਆਏ ਤੇ ਰੌਲਾ ਪਾਉਣ ਲੱਗਤਾ ਜੀ, ਅਕਾਲੀ ਦਲ ਨੇ ਬੇਅਦਬੀ ਕਰਾਤੀ, ਅਕਾਲੀ ਦਲ ਨੇ ਬੇਅਦਬੀ ਕਰਾਤੀ। ਆ ਮੰਡ ਸਾਹਿਬ, ਦਾਦੂਵਾਲ, ਆ ਜਸਵੀਰ ਰੋਡੇ, ਉਹਨਾਂ ਦੀ ਗੱਲਾਂ ਚ ਆ ਗਏ। ਤੇ ਅੱਜ ਕਿੱਥੇ ਹੈ? ਕਿਉਂ ਹੈ ਕੌਣ? ਉਹ ਸ਼ਕਲਾਂ ਆਪਣੇ ਵਰਗੀਆਂ ਬਣਾਉਂਦੇ ਐ, ਹੈ ਕੌਮ ਦੇ ਗੱਦਾਰ, ਏਜੰਸੀਆਂ ਦੇ ਬੰਦੇ। ਉਹਨਾਂ ਨੂੰ ਪਤਾ ਏਜੰਸੀਆਂ ਕਹਿੰਦੀਆਂ ਕੰਮ ਸ਼ੁਰੂ ਕਰ ਦਿਓ। ਅੱਜ ਉਸੇ ਦਿਨ ਪੁਲਿਸ ਨੇ ਸੰਸਕਾਰ ਕਰਤਾ। ਪੁਲਿਸ ਨੇ ਇਹ ਕੋਸ਼ਿਸ਼ ਨਹੀਂ ਕੀਤੀ ਪਤਾ ਕਿ ਉਹ ਬੰਦਾ ਕੌਣ ਹੈ, ਉਹਦਾ DNA test ਕਰਕੇ ਬਤਾਈਏ ਕਿੱਥੋਂ ਆਇਆ ਹੈ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ D5 channel Punjabi ਤੇ ਮੈਂ ਬਲਵਿੰਦਰ ਸਿੰਘ। ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਇੱਕ ਰੈਲੀ ਨੂੰ ਸੰਬੋਧਨ ਕਰ ਰਹੇ ਸੀ, ਜਿਹਦੇ ਚੱਲਦਿਆਂ ਉਹਨਾਂ ਵੱਲੋਂ ਬੇਅਦਬੀ ਨੂੰ ਲੈ ਕੇ ਗੁੱਸੇ ਹੁੰਦੇ ਦਿਖਾਈ ਦਿੱਤੇ।
ਆ ਪੰਜ ਸੱਤ ਬੰਦੇ ਆਏ ਤੇ ਰੌਲਾ ਪਾਉਣ ਲੱਗਤਾ ਜੀ, ਅਕਾਲੀ ਦਲ ਨੇ ਬੇਅਦਬੀ ਕਰਾਤੀ, ਅਕਾਲੀ ਦਲ ਨੇ ਬੇਅਦਬੀ ਕਰਾਤੀ। ਆ ਮੰਡ ਸਾਹਿਬ, ਦਾਦੂਵਾਲ, ਆ ਜਸਵੀਰ ਰੋਡੇ, ਉਹਨਾਂ ਦੀ ਗੱਲਾਂ ਚ ਆ ਗਏ। ਤੇ ਅੱਜ ਕਿੱਥੇ ਹੈ? ਜਦੋਂ ਦਰਬਾਰ ਸਾਹਿਬ ਤੇ ਅੰਦਰ, ਦਰਬਾਰ ਸਾਹਿਬ ਤੇ ਇੱਕ ਇਨਸਾਨ ਅੰਦਰ ਵੜ ਗਿਆ, ਇੱਕ ਵੀ ਇਹਨਾਂ ਬੰਦਿਆਂ ਨੇ ਆਵਾਜ਼ ਉਠਾਈ? ਅੱਜ ਉਸੇ ਦਿਨ ਪੁਲਿਸ ਨੇ ਸੰਸਕਾਰ ਕਰਤਾ। ਪੁਲਿਸ ਨੇ ਇਹ ਕੋਸ਼ਿਸ਼ ਨਹੀਂ ਕੀਤੀ ਪਤਾ ਕਿ ਉਹ ਬੰਦਾ ਕੌਣ ਹੈ, ਉਹਦਾ DNA test ਕਰਕੇ ਬਤਾਈਏ ਕਿੱਥੋਂ ਆਇਆ ਹੈ। ਨਹੀਂ, ਉਹਦੇ ਬਾਅਦ ਬੇਅਦਬੀ ਦੇ ਬਾਅਦ ਦੂਜੀ ਬੇਅਦਬੀ ਹੋਈਆਂ, ਕੋਈ ਨਹੀਂ ਬੋਲਦਾ। ਕਿਤੇ ਮੰਡ ਦੀ ਬਿਆਨ ਨਹੀਂ ਸੁਣਿਆ ਹੋਣਾ, ਕਿਤੇ ਦਾਦੂਵਾਲ ਦਾ ਨਹੀਂ ਸੁਣਿਆ ਹੋਣਾ। ਕਿਉਂ ਹੈ ਕੌਣ? ਉਹ ਸ਼ਕਲਾਂ ਆਪਣੇ ਵਰਗੀਆਂ ਬਣਾਉਂਦੇ ਐ, ਹੈ ਕੌਮ ਦੇ ਗੱਦਾਰ, ਏਜੰਸੀਆਂ ਦੇ ਬੰਦੇ। ਉਹਨਾਂ ਨੂੰ ਪਤਾ ਏਜੰਸੀਆਂ ਕਹਿੰਦੀਆਂ ਕੰਮ ਸ਼ੁਰੂ ਕਰ ਦਿਓ।
ਫਿਰ ਇੱਕਦਮ ਚਾਲੂ ਹੋ ਜਾਂਦੇ ਆ ਤੇ ਆਪਾਂ ਉਹਨਾਂ ਨੂੰ ਸੋਚਦੇ ਹਾਂ ਕਿ ਉਹ ਸਿੱਖ ਹੈ। ਨਹੀਂ, ਉਹ ਸਿੱਖ ਦੀ ਪਹਿਰਾਵਾ ਪਾਇਆ ਹੈ। ਉਹਨਾਂ ਦਾ ਨਿਸ਼ਾਨਾ ਪੰਜਾਬ ਨਹੀਂ, ਉਹਨਾਂ ਦਾ ਪੰਜਾਬ ਨਿਸ਼ਾਨਾ ਸਿੱਖ ਕੌਮ ਨੂੰ ਤਕੜਾ ਕਰਨਾ ਨਹੀਂ, ਉਹਨਾਂ ਦਾ ਨਿਸ਼ਾਨਾ ਹੈ ਕਿ ਸਿੱਖ ਕੌਮ ਦੀ ਜਥੇਬੰਦੀ ਨੂੰ ਖਤਮ ਕਰਨਾ ਹੈ। ਉਹਨਾਂ ਨੂੰ ਆਹੀ ਆਦੇਸ਼ ਮਿਲਿਆ ਆਪਣੇ ਮਾਲਕ ਜਿਹੜੇ ਇਹਨਾਂ ਦਿੱਲੀ ਬੈਠੇ ਮਾਲਕਾਂ ਤੋਂ। ਆ ਬਦਲਾਅ ਲਿਆਏ, ਕਹਿੰਦੇ ਬਦਲਾਅ। ਇੱਕ ਤਾਂ ਮੈਂ ਦੇਖਿਆ ਆਪਣੀ ਕੌਮ ਨੂੰ, ਜਿਹੜਾ ਵੀ ਆਉਂਦਾ ਆਪਾਂ ਸੋਚਦੇ ਸਮਝਦੇ ਨਹੀਂ ਕਿ ਉਹ ਹੈ ਕੌਣ, ਪਿਛੋਕੜ ਕੌਣ ਹੈ, ਉਹਨੇ ਕਰਨਾ ਕੀ ਹੈ। ਨਹੀਂ, ਉਹਨੂੰ ਉਹਦੇ ਮਗਰ ਲੱਗ ਜਾਂਦੇ ਆ। ਜਿਹੜੇ ਆਪਣੇ ਆ ਉਹਨਾਂ ਨੂੰ ਆਪਾਂ ਭੁੱਲ ਜਾਂਦੇ ਆ। ਰੋਜ਼ ਤੁਸੀਂ ਅਰਦਾਸ ਕੀ ਕਰਦੇ ਆ? ਰਾਜ ਕਰੇਗਾ ਖਾਲਸਾ, ਤੇ ਰਾਜ ਦੇਤਾ ਤੁਸੀਂ ਦਿੱਲੀ ਵਾਲੇ ਕੇਜਰੀਵਾਲ ਨੂੰ। ਖਾਲਸੇ ਦਾ ਕਿੱਥੇ ਰਾਜ ਰਿਹਾ? ਜਿਵੇਂ ਮੁਗਲ, ਜਿਵੇਂ ਅੰਗਰੇਜ਼ ਆਪਣੇ ਦੇਸ਼ ਤੇ ਹਮਲਾ ਕਰਦੇ ਸੀ, ਉਵੇਂ ਆ ਦਿੱਲੀਆਂ ਵਾਲੀਆਂ ਪਾਰਟੀਆਂ ਪੰਜਾਬ ਤੇ ਹਮਲਾ ਕਰਦੀਆਂ, ਪੰਜਾਬ ਨੂੰ ਲੁੱਟ ਕੇ ਚਲੀ ਜਾਂਦੀਆਂ। ਤੇ ਜਿਹੜੀ ਆਪਣੀ ਫੌਜ ਹੈ ਉਸ ਤਰਫ ਤੁਸੀਂ ਧਿਆਨ ਦੇਣਾ ਹੀ ਨਹੀਂ, ਤੁਸੀਂ ਆਪਾਂ ਉਹਨੂੰ ਕਮਜ਼ੋਰ ਕਰਨਾ। ਅਸੀਂ ਜਿਉਣਾ ਮਰਨਾ ਇੱਥੇ ਹੈ, ਸਾਡੇ ਵਾਸਤੇ ਸਾਰਾ ਕੁਝ ਪੰਜਾਬ ਹੈ।
ਜਿਵੇਂ ਤੁਸੀਂ ਸੁਣਿਆ ਹੀ ਹੈ, ਸਰਦਾਰ Sukhbir ਸਿੰਘ ਬਾਦਲ ਵੱਲੋਂ ਦਾਦੂਵਾਲ ਤੇ Jasbir Singh Rode ਤੇ ਮੰਡ ਦੇ ਉੱਤੇ ਗੁੱਸੇ ਹੁੰਦੇ ਦਿਖਾਈ ਦਿੱਤੇ ਨੇ। ਉਹਨਾਂ ਕਿਹਾ ਕਿ ਇਹ ਏਜੰਸੀਆਂ ਦੇ ਬੰਦੇ ਨੇ, ਏਜੰਸੀਆਂ ਦੇ ਕਹੇ ਤੇ ਇਹ ਕੰਮ ਕਰਦੇ ਨੇ। ਹੁਣ ਵੇਖਣਾ ਹੋਵੇਗਾ ਇਹਨਾਂ ਵੱਲੋਂ ਆਪਣਾ ਕੀ ਪ੍ਰਤੀਕਰਮ ਸਾਹਮਣੇ ਰੱਖਿਆ ਨਾਲ ਸਮਾਂ ਦੱਸੇਗਾ। ਕੈਮਰਾ ਪਰਸਨ ਗੁਰਪ੍ਰੀਤ ਦੇ ਨਾਲ ਮੈਂ ਬਲਵਿੰਦਰ ਸਿੰਘ, ਤੁਸੀਂ ਦੇਖਦੇ ਰਹੋ D5 channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ,
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ,
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा साथ।
D5 channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਾ ਹੈ ਹੁਣ ਕੈਨੇਡਾ ਵਿੱਚ।